Punjab ਕਾਂਗਰਸ ਦੇ ਵਿੱਚ ਜਿਹੜਾ ਕਾਂਟੋ ਕਲੇਸ਼ ਚੱਲ ਰਿਹਾ ਸੀਗਾ, ਬੇਸ਼ੱਕ ਉਹਦੇ ਤੇ ਜਿਹੜੀ ਆ ਥੋੜ੍ਹੀ ਜਿਹੀ ਠੱਲ ਪੈ ਗਈ ਆ ਉਹ ਮੀਟਿੰਗ ਤੋਂ ਬਾਅਦ, ਬਟ ਸਟਿਲ ਜਿਹੜਾ ਆ ਉਹ ਚੰਨੀ ਜਿਹੜਾ ਆ ਉਹ ਸੈਂਟਰ ਆਫ ਉਹ ਟਾਕ ਬਣਿਆ ਹੋਇਆ ਵਾ ਹਾਲੇ ਤੱਕ ਵੀ। ਤੇ ਇਹ ਜਿਹੜੀ ਸਾਰੀ ਗੱਲਬਾਤ ਆ, ਇਸ ਚੀਜ਼ ਨੂੰ ਕੌਣ ਚੱਕ ਰਿਹਾ ਤੇ ਕੌਣ ਜਿਹੜਾ ਹੈ ਚੰਨੀ ਨੂੰ ਟਾਰਗੇਟ ਕਰ ਰਿਹਾ ਵਾ, ਤੁਹਾਨੂੰ ਕੀ ਲੱਗਦਾ ਹੈ?
ਦੇਖੋ, ਚਰਨਜੀਤ ਚੰਨੀ ਜਿਹੜੇ ਨੇ ਉਹ ਪਿਛਲੇ ਸਮੇਂ ਦੇ ਵਿੱਚ ਕਾਂਗਰਸ ਦੇ ਵਿੱਚ ਇੱਕ ਸੈਂਟਰ ਫਿਗਰ ਦੇ ਵਜੋਂ ਉੱਭਰ ਕੇ ਸਾਹਮਣੇ ਆਏ।
ਹੂੰ
ਉਹਨਾਂ ਦੇ ਬਾਰੇ ਲਗਾਤਾਰ ਇਹ ਚਰਚਾ ਸਿਰਫ ਪਾਰਟੀ ਕਾਡਰ ਦੇ ਵਿੱਚ ਹੀ ਨਹੀਂ, ਓਵਰਆਲ ਜਿਹੜੀ ਪੰਜਾਬ ਦੇ ਵਿੱਚ ਇੱਕ ਓਪੀਨੀਅਨ ਲੀਡਰ ਬਾਰੇ ਬਣਦਾ ਹੈ ਕਿ ਚੰਨੀ ਜਿਹੜਾ ਹੈ ਉਹ ਇਸ ਵੇਲੇ ਕਾਂਗਰਸ ਦੇ ਵਿੱਚ ਇੱਕ ਕਮਾਂਡਿੰਗ ਪੋਜੀਸ਼ਨ ਦੇ ਵਿੱਚ ਜੇ ਆ ਜਾਏ ਤੇ ਕਾਂਗਰਸ ਨੂੰ ਉਹਦਾ ਫਾਇਦਾ ਹੋਏਗਾ ਬਹੁਤ ਜ਼ਿਆਦਾ।
ਹੂੰ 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 ਹੂੰ
ਔਰ ਚੰਨੀ ਜਿਹੜੇ ਨੇ ਉਹ ਖਾਸ ਕਰਕੇ ਦਲਿਤ ਭਾਈਚਾਰੇ ਦੇ ਵਿੱਚ ਉਹਨਾਂ ਨੂੰ ਇੱਕ ਹੀਰੋ ਦੇ ਤੌਰ ਤੇ ਦੇਖਿਆ ਜਾ ਰਿਹਾ ਔਰ ਕਾਫੀ ਉਹਨਾਂ ਦੀ ਜਿਹੜੀ ਜਿਹੜੀ ਇੱਕ ਕਹਿੰਦੇ ਨਾ ਕਿ ਧਾਂਕ ਧਾਂਕ ਬਣ ਗਈ ਹੈ ਨਾ, ਜਦ ਧਾਂਕ ਧਮਕ ਪੈ ਗਈ ਉਹਨਾਂ ਦੀ ਉਹਨਾਂ ਦੀ ਪੋਲਿਟਿਕਸ ਦੀ।
ਹੂੰ ਹਾਂਜੀ ਹਾਂਜੀ ਬਿਲਕੁਲ। ਹੂੰ ਹੂੰ ਹੂੰ
ਸੋ ਉਹਦੇ ਕਰਕੇ ਜਿਹੜੇ ਕੁਛ ਲੋਕ ਪਾਰਟੀ ਦੇ ਅੰਦਰ ਦੇ ਵਿੱਚ ਇੱਕ ਇੱਕ ਇਸ ਤਰ੍ਹਾਂ ਦੀ ਸਫਬੰਦੀ ਬਣੀ, ਇੱਕ ਇਸ ਤਰ੍ਹਾਂ ਦੀ ਘੇਰਾਬੰਦੀ ਚੰਨੀ ਦੇ ਦੁਆਲੇ ਬਣੀ ਕਿ ਚੰਨੀ ਨੂੰ ਖਿੱਚ ਲਓ ਪਿੱਛੇ, ਇਹਨੂੰ ਅੱਗੇ ਨਾ ਜਾਣ ਦਿਓ, ਉਹਦੀ ਇਹਨੂੰ ਲੱਤ ਇਹਦੀਆਂ ਲੱਤਾਂ ਫੜ ਲਓ ਬਸ, ਹੈ ਨਾ।
ਹੂੰ ਹੂੰ ਫੜ ਲਓ।
ਸੋ ਉਸ ਤਰ੍ਹਾਂ ਦਾ ਇੱਕ ਮਾਹੌਲ ਬਣਿਆ ਜਿਹਦੇ 'ਚ ਸਿੱਧੇ ਤੌਰ 'ਤੇ ਜਿਹੜੇ ਮੌਜੂਦਾ ਕਾਂਗਰਸ ਪ੍ਰਧਾਨ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦਾ ਨਾਂ ਹੈ, ਪ੍ਰਤਾਪ ਸਿੰਘ ਬਾਜਵਾ ਦਾ ਨਾਂ ਹੈ, ਤੇ ਇਹ ਕੁਛ ਬੰਦੇ ਇਕੱਠੇ ਹੋ ਗਏ।
ਹਾਂਜੀ। ਹੂੰ ਹੂੰ
ਇਕੱਠੇ ਹੋ ਕੇ ਇਹਨਾਂ ਨੇ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਇੱਕ ਮਾਹੌਲ ਬਣਾਇਆ।
ਹੂੰ
ਤੇ ਜਿਹੜੀ ਮੀਟਿੰਗ ਜਿਹੜਾ ਐਸ ਸੀ ਵਾਲਾ ਇਸ਼ੂ ਸੀਗਾ, ਐਸ ਸੀ ਵਾਲੇ ਉਹਦੇ ਉਹਦੇ ਬਿਆਨ ਨੂੰ ਆਧਾਰ ਬਣਾ ਕੇ ਉਹਨਾਂ ਨੇ ਉਹਨੂੰ ਜਿਹੜੀ ਤੇਈ ਵਾਲੀ ਮੀਟਿੰਗ ਸੀ ਜਿਹੜੀ ਬਾਈ ਨੂੰ ਹੋਈ, ਤੇ ਉਸ ਮੀਟਿੰਗ ਦੇ ਵਿੱਚ ਮੁੱਦਾ ਜਿਹੜਾ ਹੈ ਉਹ ਆਪਣੀਆਂ ਨਾਕਾਮੀਆਂ ਨੂੰ ਮਤਲਬ ਲੁਕਾਉਣ ਵਾਸਤੇ ਚਰਨਜੀਤ ਸਿੰਘ ਚੰਨੀ ਇਕੱਲਾ ਮੁੱਦਾ ਬਣਾ ਦਿੱਤਾ।
ਹਾਂਜੀ ਹੂੰ ਹਾਂਜੀ ਹੂੰ ਹੂੰ
ਤੇ ਉਹਦੇ 'ਚ ਹੋਇਆ ਇਹ ਕਿ ਵੀ ਜਿਵੇਂ ਕੋਈ ਪਲੇਅਰ ਹੁੰਦਾ ਨਾ, ਇੱਕ ਪਲੇਅਰ ਹੁੰਦਾ ਚੰਗੀ ਰੇਡ ਪਾਉਣ ਵਾਲਾ, ਤੇ ਉਹਨੂੰ ਜਿਹੜਾ ਉਹਦਾ ਕੈਪਟਨ ਹੈ ਉਹ ਜੈਲਸੀ ਕਰਕੇ, ਪੋਲੀਟੀਕਲ ਜੈਲਸੀ ਕਰਕੇ ਜਾਂ ਰਾਈਵਲਰੀ ਕਰਕੇ ਉਹਨੂੰ ਰੇਡ ਪਾਉਣ ਤੋਂ ਰੋਕਦੇ ਤੇ ਮੈਚ ਹਾਰ ਜਾਏ।
ਹਾਂਜੀ ਬਿਲਕੁਲ। ਹੂੰ ਹੂੰ
ਤੇ ਇਹੀ ਹਾਲ ਕਾਂਗਰਸ ਦਾ ਹੋਣਾ, ਇਹ ਉਹ ਇੱਕ ਤਰ੍ਹਾਂ ਦਾ ਹੋਏ ਗਿਆ ਹੈ ਨਾ, ਵੀ ਕਾਂਗਰਸ ਜਿਹੜੀ ਹੈ ਉਹ ਇਸ ਤਰ੍ਹਾਂ ਦੀ ਧੜੇਬੰਦੀ ਦੇ ਵਿੱਚ ਚੱਲ ਰਹੀ ਸੀਗੀ।
ਹੋ ਰਿਹਾ। ਹੂੰ ਹਾਂਜੀ। ਹੂੰ
ਤੇ ਇਹ ਕਿਹਾ ਗਿਆ ਕਿ ਚੰਨੀ ਜਿਹੜਾ ਹੈ ਉਹ ਆਪਣਾ ਗਰੁੱਪ ਬਣਾ ਕੇ ਗਰੁੱਪ ਬਣਾ ਕੇ ਇੱਕ ਧੜੇਬੰਦੀ ਚਲਾ ਰਿਹਾ, ਇਹ ਇਸ ਤਰ੍ਹਾਂ ਪੇਸ਼ ਕੀਤਾ ਗਿਆ।
ਹੂੰ ਹੂੰ
ਪਰ ਹੁਣ ਤੁਸੀਂ ਇਹ ਦੇਖੋ ਕਿ ਜਿਹੜੇ ਇਸ ਪੂਰੇ ਉਹਦੇ ਵਿੱਚ ਜਿਹੜਾ ਇਹ ਪੂਰਾ ਘਟਨਾਕ੍ਰਮ ਵਾਪਰਿਆ, ਇਹਦੇ 'ਚ ਚੰਨੀ ਨੂੰ ਇੱਕ ਵਿਲਨ ਬਣਾ ਦਿੱਤਾ ਗਿਆ।
ਹਾਂਜੀ ਹੂੰ
ਹੁਣ ਚੰਨੀ ਜਿਹੜਾ ਹੈ ਉਹ ਜਿਸ ਤਰੀਕੇ ਨਾਲ ਕੰਮ ਕਰ ਰਿਹਾ ਸੀ, ਜਿੰਨੀ ਐਗਰੈਸਿਵਲੀ ਉਹ ਕੰਮ ਕਰ ਰਹੇ ਸੀਗੇ, ਉਹਨਾਂ ਨੇ ਆਪਣਾ ਚੈਨਲ ਸੋਸ਼ਲ ਮੀਡੀਆ ਦੇ ਉੱਤੇ ਉਹ ਐਕਟਿਵ ਹੋ ਗਏ ਤੇ ਚੰਨੀ ਕਰਦਾ ਮਸਲੇ ਹੱਲ, ਹੈ ਨਾ, ਉਹ ਥਾਂ ਥਾਂ ਜਾ ਕੇ ਆਪਣੇ ਵੀਡੀਓ ਬਣਾਉਣ ਲੱਗ ਪਏ।
ਹਾਂਜੀ। ਹੂੰ ਚੱਲ ਪਿਆ, ਹਾਂਜੀ।
ਲੋਕਾਂ 'ਚ ਇੱਕ ਗੱਲ ਚਲੀ ਗਈ ਕਿ ਚੰਨੀ, ਜੇ ਕਾਂਗਰਸ ਚੰਨੀ ਨੂੰ ਸੀ ਐਮ ਫੇਸ ਐਲਾਨ ਦੇ ਤਾਂ ਉਹਦਾ ਫਾਇਦਾ ਹੋ ਸਕਦਾ, ਜਾਂ ਚੰਨੀ ਨੂੰ ਪੰਜਾਬ ਦਾ ਪ੍ਰਧਾਨ ਬਣਾ ਦੇ ਤਾਂ ਜਿਹੜੀ ਪਾਰਟੀ ਹੈ ਉਹਦੇ ਵਿੱਚ ਇੱਕ ਜੋਸ਼ ਭਰ ਸਕਦਾ ਹੈ।
ਹੂੰ ਬਿਲਕੁਲ। ਹੂੰ ਹੂੰ
ਪਰ ਹੁਣ ਕਿਉਂਕਿ ਜਿਹੜੀ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਉਹਨਾਂ ਨੇ ਇਹ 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 ਮਾਹੌਲ ਬਣਾ ਲਿਆ ਕਿ ਜੀ ਚੰਨੀ ਤਾਂ ਚੰਨੀ ਨੇ ਬਿਆਨ ਦੇ ਕੇ ਪਾਰਟੀ ਦਾ ਨੁਕਸਾਨ ਕਰ ਦਿੱਤਾ ਜੀ, ਐਸਸੀ ਵਾਲਾ ਬਿਆਨ ਦੇ ਕੇ ਪਾਰਟੀ ਦਾ ਨੁਕਸਾਨ ਕਰ ਦਿੱਤਾ ਜੀ, ਇੱਕ ਇੱਕ ਨੈਗੇਟਿਵ ਓਪੀਨੀਅਨ ਉਹਦੇ ਉਹਦੇ ਖਿਲਾਫ ਬਣਾਤਾ, ਹੈ ਨਾ।
ਹੂੰ ਨੈਗੇਟਿਵ ਸਿਨੈਰੀਓ ਕ੍ਰੀਏਟ ਖਿਲਾਫ। ਹੂੰ
ਔਰ ਇਹਦਾ ਇਹ ਨੁਕਸਾਨ ਹੋਏਗਾ, ਜ਼ਬਰਦਸਤ ਨੁਕਸਾਨ ਹੋਏਗਾ ਜੇ ਪਾਰਟੀ ਅਜੇ ਵੀ ਨਹੀਂ ਸਮਝੀ ਨਾ ਇਹ।
ਹੂੰ
ਔਰ ਹਾਈ ਕਮਾਂਡ ਨੂੰ ਇੱਕ ਤਰ੍ਹਾਂ ਦੇ ਨਾਲ ਹਾਈ ਹਾਈ ਕਮਾਂਡ ਜਿਹੜੀ ਹੈ ਇੱਕ ਤਰ੍ਹਾਂ ਦੇ ਨਾਲ ਗੁੰਮਰਾਹ ਹੋ ਗਈ ਹੈ।
ਬਿਲਕੁਲ।
ਹਾਈ ਕਮਾਂਡ ਨੂੰ ਚਾਹੀਦਾ ਇਹ ਸੀਗਾ ਕਿ ਉਹ ਜਿਹੜੀ ਜਿਹੜੀ ਗੱਲ ਚੰਨੀ ਸਾਹਿਬ ਨੇ ਕਹੀ ਹੈ ਐਸਸੀ ਵਾਲੇ ਬਿਆਨ ਦੇ ਕੇ, ਹੈ ਨਾ, ਹੁਣ ਉਹ ਆਪਣੇ ਬਾਰੇ ਤਾਂ ਕੁਝ ਨਹੀਂ ਕਹਿ ਰਿਹਾ ਸੀਗਾ, ਇਹ ਥੋੜ੍ਹਾ ਕਹਿ ਰਿਹਾ ਸੀਗਾ ਕਿ ਮੈਨੂੰ ਮੈਨੂੰ ਨਹੀਂ ਕੁਝ ਦਿੱਤਾ।
ਹੂੰ ਹਾਂਜੀ। ਬਿਲਕੁਲ। ਹਾਂ ਵੀ ਮੈਨੂੰ
ਉਹ ਇਹ ਕਹਿ ਰਿਹਾ ਸੀਗਾ ਕਿ ਐਸਸੀ ਭਾਈਚਾਰੇ ਨੂੰ ਜਿੰਨੀ ਉਹਦੀ ਜਿਹੜੀ ਪੋਪੂਲੇਸ਼ਨ ਹੈ, ਬੱਤੀ ਪਰਸੈਂਟ ਪੋਪੂਲੇਸ਼ਨ ਹੈ, ਤਾਂ ਉਹਦੇ ਮੁਤਾਬਕ ਉਹਨਾਂ ਨੂੰ ਜਿਹੜੀ ਹੈ ਰੈਪਰੈਜ਼ੈਂਟੇਸ਼ਨ ਨਹੀਂ ਮਿਲੀ ਹੈ, ਉਸ ਹਿਸਾਬ ਨਾਲ ਨਹੀਂ ਮਿਲੀ।
ਹੂੰ ਪਾਪੂਲੇਸ਼ਨ ਉਸ ਹਿਸਾਬ ਨਾਲ ਨਹੀਂ ਮਿਲੀ। ਹੂੰ ਹੂੰ
ਤੇ ਉਹ ਕਹਿਣਾ ਤਾਂ ਉਹ ਇਹ ਕਹਿ ਰਿਹਾ ਸੀਗਾ, ਗੱਲ ਤਾਂ ਉਹ ਆਪਣੀ ਕਮਿਊਨਿਟੀ ਦੀ ਕਰ ਰਿਹਾ ਸੀਗਾ।
ਹਾਂ, ਉਹ ਕਮਿਊਨਿਟੀ ਦੀ ਕਰ ਰਹੇ ਹੋ ਬੇਸਿਕਲੀ, ਇਹ ਨਹੀਂ ਕਹਿ ਰਹੇ ਕਿ ਵੀ ਮੈਨੂੰ ਮੌਕਾ ਨਹੀਂ ਮਿਲਿਆ ਜਾਂ ਕਿੱਦਾਂ, ਉਹਨਾਂ ਦੇ ਫੇਵਰ 'ਚ ਗੱਲ ਕਰ ਰਹੇ ਸੀਗੇ।
ਹਾਂ, ਹੁਣ ਬਣਾ ਇਹ ਦਿੱਤਾ ਗਿਆ ਵੀ ਚੰਨੀ ਨੂੰ ਇੰਨਾ ਕੁਛ ਦਿੱਤਾ ਜੀ, ਵੀ ਚੰਨੀ ਦੇਖੋ ਜੀ, ਚੰਨੀ ਨੂੰ ਮੁੱਖ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਜੀ, ਚੰਨੀ ਨੂੰ ਸੀ ਐਲ ਪੀ ਬਣਾਇਆ ਜੀ।
ਹੂੰ ਵੀ ਚੰਨੀ ਫੇਰ ਵੀ ਕਹੀ ਜਾਂਦਾ।
ਉਹ ਇਹ ਥੋੜ੍ਹਾ ਕਹਿ ਰਿਹਾ ਕਿ ਮੈਨੂੰ ਨਹੀਂ ਮੌਕਾ ਦਿੱਤਾ, ਉਹ ਇਹ ਕਹਿ ਰਿਹਾ ਕਿ ਜਿਹੜਾ ਸਾਡਾ ਭਾਈਚਾਰਾ ਹੈ, ਐਸਸੀ ਭਾਈਚਾਰਾ ਹੈ, ਇਹ ਇਹਦੇ ਤੇ ਤੁਸੀਂ ਉਹਨੂੰ ਉਹਨੂੰ ਵੱਧ ਜਿੰਨੇ ਜਿੰਨਾ ਉਹਦਾ ਬਣਦਾ ਹੱਕ ਹੈ ਉਹ ਮਿਲਣਾ ਚਾਹੀਦਾ।
ਹੂੰ ਵੀ ਉਹਨੂੰ ਘੱਟ ਮੌਕਾ ਦਿੱਤਾ ਜਾਂਦਾ ਆ, ਮਿਲਣਾ ਚਾਹੀਦਾ।
ਉਹ ਆਪਣੀ ਕਮਿਊਨਿਟੀ ਦੀ ਗੱਲ ਕਰ ਰਿਹਾ। ਹੁਣ ਤੁਸੀਂ ਹੁਣ ਇਹ ਗੱਲ ਕਾਂਗਰਸੀਆਂ ਨੂੰ ਪਤਾ ਨਹੀਂ ਕਿਉਂ ਨਹੀਂ ਸਮਝ ਆਉਂਦੀ, ਜਦ ਸਮਝ ਆਉਂਦੀ ਹੈ ਜਾਣਬੁੱਝ ਕੇ ਉਹਨਾਂ ਨੇ ਉਹ ਉਹ ਜਾਣਬੁੱਝ ਕੇ ਉਹਨਾਂ ਨੇ ਇੱਕ ਗੇਮ ਬਣਾਈ।
ਜਾਣ ਬੁੱਝ ਕੇ ਕਰ ਰਹੇ। ਹੂੰ ਹਾਂਜੀ। ਹੂੰ
ਹੁਣ ਹੁਣ ਤੁਸੀਂ ਇਹ ਗੱਲ ਸਮਝੋ, ਇਸ ਵੇਲੇ ਭਾਰਤੀ ਜਨਤਾ ਪਾਰਟੀ ਦਾ ਜ਼ੋਰ ਕਿਸ ਗੱਲ ਤੇ ਲੱਗਿਆ ਹੋਇਆ?
ਹੂੰ
ਭਾਰਤੀ ਜਨਤਾ ਪਾਰਟੀ ਦਲਿਤ ਭਾਈਚਾਰੇ ਨੂੰ, ਹਿੰਦੂ ਭਾਈਚਾਰੇ ਨੂੰ ਇਕੱਠਾ ਕਰਕੇ ਇੱਕ ਪੈਕੇਜ ਬਣਾਉਣਾ ਚਾਹੁੰਦੀ, ਤੇ ਬਹੁਤ ਸਾਰੇ ਲੀਡਰ ਉਹਨਾਂ ਨੇ ਜਿਹੜੇ ਸਿੱਖ ਲੀਡਰ ਹੈ ਉਹ ਦੂਜੀਆਂ ਪਾਰਟੀਆਂ ਤੋਂ ਲੈ ਲਏ, ਠੀਕ ਹੈ, ਤੇ ਸਿੱਖ ਭਾਈਚਾਰੇ ਦੀ ਇੱਕ ਵੋਟ ਉਹਨਾਂ ਨੇ ਇੱਕ ਇੱਕ ਪਾਰਟ ਪਾਰਟ ਵਾਸਤੇ ਉਹ ਟਾਰਗੇਟ ਕਰ ਰਹੇ ਹੈ।
ਹੂੰ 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 ਕਰ ਲਈ। ਹੂੰ
ਦੂਜੇ ਪਾਸੇ ਉਹ ਹਿੰਦੂ ਭਾਈਚਾਰਾ ਤੇ ਦਲ ਜਿਹੜੇ ਦਲਿਤ ਭਾਈਚਾਰਾ ਹੈ ਉਹਨਾਂ ਨੂੰ ਮਿਲਾ ਕੇ ਆਪਣੀ ਉਹ ਗੇਮ ਪੂਰੀ ਕਰ ਰਹੇ ਹੈ।
ਬਿਲਕੁਲ।
ਹੁਣ ਚਰਨਜੀਤ ਸਿੰਘ ਚੰਨੀ ਨੇ ਤਾਂ ਉਸ ਸਿਚੁਏਸ਼ਨ ਦੇ ਵਿੱਚ ਆਪਣੇ ਪਾਰਟੀ ਨੂੰ ਮਤਲਬ ਇੱਕ ਤਰ੍ਹਾਂ ਦਾ ਇਹ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਸੀ ਕਿ ਸਾਨੂੰ ਦਲਿਤਾਂ ਤੇ ਫੋਕਸ ਕਰਨਾ ਚਾਹੀਦਾ।
ਕਰਨਾ ਚਾਹੀਦਾ।
ਵੀ ਜੇ ਪਾਰਟੀ ਨੇ ਚੋਣ ਜਿੱਤਣੀ ਹੈ ਤਾਂ ਦਲਿਤ ਭਾਈਚਾਰੇ ਦੀ ਵੋਟ, ਕਿਉਂਕਿ ਕਾਂਗਰਸ ਦਾ ਕੋਰ ਜਿਹੜਾ ਵੋਟਰ ਹੈ, ਕੋਰ ਕਾਡਰ ਜਿਹੜਾ ਵੋਟ ਹੈ, ਉਹ ਕਿਸੇ ਸਮੇਂ ਦਲਿਤ ਭਾਈਚਾਰਾ ਹੀ ਰਿਹਾ।
ਹਾਂਜੀ,
ਤੇ ਜੇ ਚੰਨੀ ਉਹਦੇ 'ਚ ਉਹਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤਾਂ ਤਾਂ ਉਹ ਕਿਹੜਾ ਗੁਨਾਹ ਕਰਤਾ ਚੰਨੀ ਨੇ?
ਬਿਲਕੁਲ।
ਤੇ ਉਹਦੇ ਨਾਲ ਤਾਂ ਪਾਰਟੀ ਨੂੰ ਫਾਇਦਾ ਹੋਣਾ ਸੀਗਾ। ਇਹਨੂੰ ਗੱਲ ਨੂੰ ਹਾਈ ਕਮਾਂਡ ਨੂੰ ਇਸ ਤਰ੍ਹਾਂ ਯੂਜ਼ ਕਰਨਾ ਚਾਹੀਦਾ ਸੀ ਜਾਂ ਕਨਵੇ ਕੀਤਾ ਜਾਣਾ ਚਾਹੀਦਾ ਸੀ ਕਿ ਜਿਹੜੀ ਬੀਜੇਪੀ ਜਿਸ ਚੀਜ਼ ਤੇ ਫੋਕਸ ਕਰ ਰਹੀ ਹੈ ਪੰਜਾਬ ਦੇ ਵਿੱਚ ਦਲਿਤ ਭਾਈਚਾਰੇ ਨੂੰ, ਉਸ ਉਸ ਉਹ ਉਹ ਕਾਰਡ ਦਾ ਤੋੜ ਜਿਹੜਾ ਸੀ ਉਹ ਚੰਨੀ ਸਾਹਿਬ ਨੇ ਚੱਲਿਆ ਸੀ।
ਹਾਂਜੀ।
ਤੇ ਉਹਦੇ 'ਚ ਉਹਦੇ 'ਚ ਨੈਗੇਟਿਵ ਗੱਲ ਕੀ ਸੀਗੀ?
ਹਾਂਜੀ।
ਪਰ ਉਹਨੂੰ ਨੈਗੇਟਿਵ ਬਣਾ ਕੇ, ਮਾਹੌਲ ਬਣਾ ਕੇ ਚੰਨੀ ਸਾਹਿਬ ਦੇ ਖਿਲਾਫ ਪੂਰੀ ਤਰ੍ਹਾਂ ਉਹਨੂੰ ਇੱਕ ਸਾਜ਼ਿਸ਼ ਦੇ ਤੌਰ ਤੇ, ਪੋਲੀਟੀਕਲ ਸਾਜ਼ਿਸ਼ ਸਾਜ਼ਿਸ਼ ਬਣਾਇਆ ਗਿਆ ਤੇ ਉਹਨੂੰ ਕਰ ਦਿੱਤਾ ਗਿਆ। ਔਰ ਇਹਦੇ 'ਚ ਜਿਹੜਾ ਭਾਈਵਾਲ ਹੈ, ਉਹ ਜਿਹੜਾ ਪੰਜਾਬ ਦਾ ਪੰਜਾਬ ਮਾਮਲਿਆਂ ਦੇ ਇੰਚਾਰਜ ਭੁਪੇਸ਼ ਬਘੇਲ ਹੈ, ਉਹ ਵੀ ਉਹ ਵੀ ਇਹਦੇ 'ਚ ਭਾਗੀਦਾਰ ਬਣ ਗਏ। ਠੀਕ ਹੈ ਨਾ? ਹੁਣ ਮੈਂ ਇੱਕ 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 ਰਿਪੋਰਟਰ ਨੂੰ ਸੁਣ ਰਿਹਾ ਸੀਗਾ, ਉਹ ਉਹ ਗੱਲ ਕਹਿ ਰਹੇ ਸੀਗੇ ਵੀ ਵੀ ਜਿਹੜੇ ਭੁਪੇਸ਼ ਬਘੇਲ ਹੈ, ਉਹ ਰਾਜਾ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਡੀ 'ਚ ਬੈਠ ਕੇ ਉਸ ਮੀਟਿੰਗ ਦੇ ਵਿੱਚ ਗਏ।
ਹਾਂਜੀ,
ਜਦੋਂ ਤੁਸੀਂ ਜਦੋਂ ਝਗੜਾ ਚੱਲ ਰਿਹਾ ਹੈ, ਠੀਕ ਹੈ, ਜਦੋਂ ਮਤਲਬ ਧੜੇਬੰਦੀ ਚੱਲ ਰਹੀ ਹੈ, ਤੁਸੀਂ ਮੀਟਿੰਗ ਵਾਸਤੇ ਜਾ ਰਹੇ ਹੋ ਤੇ ਤੁਸੀਂ ਇੱਕ ਧਿਰ ਦੇ ਨਾਲ ਖੜ ਜਾ ਰਹੇ ਹੋ, ਇੱਕ ਧਿਰ ਦੇ ਨਾਲ ਤੁਸੀਂ ਬੈਠ ਕੇ ਜਾ ਰਹੇ ਹੋ, ਤੇ ਤੁਸੀਂ ਜਿਹੜਾ ਹੈ ਉੱਥੇ ਫਿਰ ਤੁਸੀਂ ਮਤਲਬ ਕਿਵੇਂ ਪਾਰਸ਼ੀਅਲ ਇੰਪਾਰਸ਼ੀਅਲ ਕਿਵੇਂ ਦੇਖ ਸਕਦੇ ਹੋ?
ਹਾਂਜੀ,
ਦੋ ਧੜਿਆਂ ਦੀ ਲੜਾਈ ਹੋ ਗਈ, ਤੁਸੀਂ ਥਾਣੇ ਜਾ ਰਹੇ ਹੋ, ਠੀਕ ਹੈ, ਥਾਣੇ ਜਾ ਰਹੇ ਹੋ, ਤੇ ਜੇ ਤੁਸੀਂ ਇੱਕ ਧੜੇ ਧੜੇ ਦੀ ਗੱਡੀ 'ਚ ਬੈਠ ਕੇ ਜਾਓਗੇ ਇਹਦਾ ਕੀ ਮਤਲਬ ਹੈ?
ਹਾਂਜੀ, ਇਹਦਾ ਇਹੀ ਹੈ ਵੀ ਉਹਨਾਂ ਦੇ ਨਾਲ ਆ ਤੁਸੀਂ।
ਹਾਂ, ਇਹਦਾ ਇਹੀ ਹੈ। ਸੋ ਇਹੀ ਉਹ ਕਹਿ ਰਹੇ ਕਿ ਮੀਟਿੰਗ ਜਿਹੜੇ ਭੁਪੇਸ਼ ਬਘੇਲ ਹੋਣੀ ਹੈ, ਇਹ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਡੀ 'ਚ ਬੈਠ ਕੇ ਉੱਥੇ ਮੀਟਿੰਗ ਵਾਸਤੇ ਗਏ।
ਹਾਂਜੀ,
ਠੀਕ ਹੈ ਨਾ? ਤੇ ਫਿਰ ਜਿਹੜਾ ਚੰਨੀ ਸਾਹਿਬ ਨੂੰ ਜਿਸ ਤਰੀਕੇ ਦੇ ਨਾਲ ਪੇਸ਼ ਹੋਣ, ਸਾਰੇ ਹੀ ਉਹਦੇ ਖਿਲਾਫ ਇਕੱਠੇ ਹੋ ਗਏ।
ਹਾਂਜੀ,
ਠੀਕ ਹੈ ਨਾ? ਸੋ ਇਹ ਜਿਹੜਾ ਇੱਕ ਪੂਰੀ ਤਰ੍ਹਾਂ ਇੱਕ ਪਾਰਟੀ ਦੀ ਇੰਟਰਨਲ ਜਿਹੜੀ ਪੋਲਿਟਿਕਸ ਨੂੰ ਇੱਕ ਇਸ਼ੂ ਬਣਾ ਕੇ ਚੰਨੀ ਦੇ ਖਿਲਾਫ ਵਰਤਿਆ ਗਿਆ, ਔਰ ਇਹਦਾ ਕਾਂਗਰਸ ਨੂੰ ਜ਼ਬਰਦਸਤ ਨੁਕਸਾਨ ਹੋਏਗਾ।
ਹਾਂਜੀ ਹੋਏਗਾ ਵੀ, ਹੋ ਵੀ ਰਿਹਾ,
ਹੋ ਵੀ ਰਿਹਾ, ਹੋ ਵੀ ਰਿਹਾ, ਤੇ ਤੁਸੀਂ ਕਿੰਨੀ ਕੁ ਦੇਰ ਚੁੱਪ ਕਰਾ ਲਓਗੇ?
ਇਮੇਜ ਖਰਾਬ ਹੋ ਰਹੀ ਹੈ ਪਾਰਟੀ ਹਾਂਜੀ।
ਤੇ ਬੰਦੇ ਫਿਰ ਫਰਸਟ੍ਰੇਟ ਤਾਂ ਹੋਣਗੇ ਹੀ।
ਬਿਲਕੁਲ।
ਸੁਨੀਲ ਜਾਖੜ ਵਰਗਾ ਬੰਦਾ ਕਿਉਂ ਕਿਵੇਂ ਪਾਰਟੀ ਛੱਡ ਗਿਆ?
ਹਾਂਜੀ।
ਉਹ ਇਹਨਾਂ ਗੱਲਾਂ ਕਰਕੇ ਹੀ ਪਾਰਟੀ ਛੱਡ ਕੇ ਗਿਆ।
ਨਹੀਂ, ਸੁਨੀਲ ਜਾਖੜ ਵਰਗਾ ਜਿੰਨਾ ਸੋਬਰ ਤਰੀਕੇ ਨਾਲ ਉਹ ਗੱਲ ਕਰਦੇ ਨੇ, ਜਿੰਨੇ ਤਰੀ ਜਿੰਨੇ ਜ਼ਬਰਦਸਤ ਉਹ ਓਰੇਟਰ ਨੇ ਔਰ ਜਿੰਨੀ ਉਹਨਾਂ ਨੂੰ ਇਸ਼ੂਜ਼ ਦੀ ਸਮਝ ਹੈ, ਤੇ ਉਹ ਜਿੰਨਾ ਕਾਂਗਰਸ ਦਾ ਉਹਨਾਂ ਕੋਲ ਸੀਗਾ ਮਤਲਬ ਤਜਰਬਾ ਸੀਗਾ, ਤੇ ਉਹ ਮਤਲਬ ਤੁਹਾਡਾ ਲੀਡਰ ਬੰਦਾ ਪ੍ਰਧਾਨ ਰਿਹਾ ਪੰਜ ਸਾਲ ਤੇ ਛੱਡ ਕੇ ਬੀਜੇਪੀ ਚੱਲ ਜੇ, ਤੁਸੀਂ ਬੰਦਿਆਂ ਨੂੰ ਰੋਕਦੇ ਕਿਵੇਂ ਨਹੀਂ ਰੋਕਦੇ?
ਹਾਂਜੀ। ਹੂੰ ਹਾਂਜੀ। ਹੂੰ ਚੰਗਾ ਲੀਡਰ। ਹੂੰ ਹਾਂਜੀ। ਹਾਂਜੀ।
ਉਹਦਾ ਕਾਰਨ ਇਹੀ ਬਣਦਾ ਵੀ ਤੁਸੀਂ ਇਸ ਤਰ੍ਹਾਂ ਦੇ ਮਾਹੌਲ, ਇਸ ਤਰ੍ਹਾਂ ਦੀਆਂ ਗੱਲਾਂ 'ਚ ਆ ਜਾਂਦੇ, ਬਾਰ-ਬਾਰ ਉਸੇ ਤਰ੍ਹਾਂ ਦੀਆਂ ਤੁਸੀਂ ਗਲਤੀਆਂ ਦੁਹਰਾਉਂਦੇ ਹੋ, ਹੈ ਨਾ?
ਆਪਸ 'ਚ ਡਿਸਪਿਊਟ ਖਤਮ ਨਹੀਂ ਹੁੰਦੇ ਇਹਨਾਂ ਦੇ। ਗਲਤੀਆਂ ਕਰਦੇ ਆ। ਹੂੰ
ਕਾਂਗਰਸ ਪਾਰਟੀ ਨੇ ਕੀ ਕੀਤਾ ਸੀਗਾ? ਡਾਕਟਰ ਮਨਮੋਹਨ ਸਿੰਘ ਦਸ ਸਾਲ
ਰਹੇ ਆ ਪ੍ਰਧਾਨ ਮੰਤਰੀ।
ਰਹੇ ਆ ਪ੍ਰਧਾਨ ਮੰਤਰੀ, ਠੀਕ ਹੈ, ਤੇ ਉਹਨਾਂ ਨੂੰ ਉਹਨਾਂ ਦੇ ਕੰਮਾਂ ਤੇ ਤੁਸੀਂ ਇਲੈਕਸ਼ਨ ਲੜਨਾ ਸੀਗਾ, ਉਹਨਾਂ ਨੂੰ ਸਾਹਮਣੇ ਨਹੀਂ ਲਿਆਂਦੇ ਸੀ,
ਹੂੰ ਹਾਂਜੀ। ਹਾਂਜੀ। ਬਿਲਕੁਲ। ਹੂੰ
ਠੀਕ ਹੈ ਨਾ? ਜਿਹੜਾ ਤੁਸੀਂ ਕਹਿੰਦੇ ਜੀ ਮਨਰੇਗਾ ਡਾਕਟਰ ਮਨਮੋਹਨ ਸਿੰਘ ਦੀ ਦੇਣ ਹੈ, right to education, right to food, ਹੈ ਨਾ, ਰਾਈਟ ਟੂ ਜੌਬ, ਇਹ ਇਹ ਜਿੰਨੇ ਜਿਹੜੇ ਬਣਾਏ ਸੀ, ਰਾਈਟ ਟੂ ਇਨਫੋਰਮੇਸ਼ਨ, ਹੈ ਨਾ, ਵੀ ਇਹ ਜਿੰਨੇ ਜਿਹੜੇ ਕਾਨੂੰਨ ਬਣਾਏ ਸੀਗੇ ਮਨਮੋਹਨ ਸਿੰਘ ਨੇ ਬਣਾਏ ਸੀਗੇ, ਇਹਦੇ ਨਾਲ ਜਿਹੜਾ ਆਮ ਬੰਦਾ ਹੈ ਉਹ ਸਟਰੈਂਥਨ ਫੀਲ ਕੀਤਾ ਉਹਨੇ, ਐਮਪਾਵਰਡ ਫੀਲ ਕੀਤਾ, ਹੈ ਨਾ, ਤੇ ਉਹ ਉਹਨੂੰ ਹੀ ਡਾਕਟਰ ਮਨਮੋਹਨ ਸਿੰਘ ਨੂੰ ਘਰੇ ਬਿਠਾਤਾ,
ਹੂੰ ਹਾਂਜੀ। ਹਾਂਜੀ। ਫੀਲ ਕੀਤਾ। ਬਿਲਕੁਲ। ਬਿਲਕੁਲ। ਹੂੰ
ਠੀਕ ਹੈ ਨਾ? ਇਹ ਉਸ ਉਸੇ ਤਰ੍ਹਾਂ ਦੀ ਗੱਲ ਹੈ ਕਿ ਜਿਹੜਾ ਬੰਦਾ ਅਗਰੈਸਿਵਲੀ ਹੋ ਕੇ ਕੰਮ ਕਰ ਰਿਹਾ, ਜਿਹਨੂੰ ਲੋਕ ਪਸੰਦ ਕਰ ਰਹੇ ਆ, ਉਹਨੂੰ ਇੱਕ ਧੜੇਬੰਦੀ ਧੜੇਬੰਦੀ ਕਰਕੇ ਤੁਸੀਂ ਉਹਨੂੰ ਘਰੇ ਬਿਠਾਤਾ, ਉਹਨੂੰ ਕਿਹਾ ਚੁੱਪ ਕਰ, ਹੁਣ ਚੁੱਪ ਕਰਕੇ ਬਿਠਾਤਾ।
ਧੜੇਬੰਦੀ ਦਾ ਸ਼ਿਕਾਰ ਬਣਾ ਕੇ। ਹੂੰ
ਹੁਣ ਉਹ ਬੰਦਾ ਫਰਸਟ੍ਰੇਟ ਹੋਏਗਾ, ਫਰਸਟ੍ਰੇਟ ਹੋਏਗਾ, ਪਾਰਟੀ ਦਾ ਨੁਕਸਾਨ ਹੋਏਗਾ, ਹੈ ਨਾ?
ਨੁਕਸਾਨ।
ਭਾਵੇਂ ਕਿ ਚੰਨੀ ਸਾਹਿਬ ਨੇ ਸਪਸ਼ਟ ਕਰ ਦਿੱਤਾ ਕਿ ਮੈਂ ਕਿਤੇ ਨਹੀਂ ਜਾਣਾ, ਮੈਂ ਪਾਰਟੀ ਦਾ ਸਿਪਾਹੀ ਹਾਂ, ਮੈਂ ਪਾਰਟੀ 'ਚ ਕੰਮ ਕਰਾਂਗਾ ਤੇ ਮੈਂ ਪਾਰਟੀ ਦੇ ਕਿਸੇ ਦੂਜੇ ਪਾਸੇ ਜੇ ਮੈਂ ਚੱਲ ਵੀ ਗਿਆ ਮੈਨੂੰ ਕਿਸੇ ਨੇ ਵੋਟ ਨਹੀਂ ਪਾਣੀ, ਇਹ ਵੀ ਗੱਲ ਉਹਨਾਂ ਨੇ ਸਪਸ਼ਟ ਕੀਤੀ ਹੈ, ਹੈ ਨਾ?
ਹੂੰ ਹਾਂਜੀ। ਹੂੰ ਹਾਂਜੀ।
ਸੋ ਇਹ ਪਾਰਟੀ ਦੀ ਲੀਡਰਸ਼ਿਪ ਨੇ ਇੱਕ ਜਿਹੜੀ ਪੰਜਾਬ ਲੀਡਰਸ਼ਿਪ ਹੈ ਉਹਨਾਂ ਨੇ ਉਹਨਾਂ ਨੇ ਰਲ ਕੇ ਇੱਕ ਧੜਾ ਬਣਾ ਕੇ ਚੰਨੀ ਹੋਣਾ ਦੇ ਖਿਲਾਫ ਸਾਜ਼ਿਸ਼ ਕੀਤੀ ਔਰ ਇਹ ਇੱਕ ਇਸ਼ੂ ਬਣਾ ਕੇ ਪਾਰਟੀ ਦਾ ਨੁਕਸਾਨ ਕੀਤਾ ਹੈ।
ਨੁਕਸਾਨ ਆਟੋਮੈਟਿਕਲੀ ਪਾਰਟੀ ਨੂੰ ਹੀ ਹੋ ਰਿਹਾ ਤੇ ਹੋਣਾ ਵੀ ਅੱਗੇ। ਪਰ ਇੱਦਾਂ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਚੰਨੀ ਸਾਹਿਬ ਨੇ ਆਪਣੇ ਪੈਰ ਤੇ ਆਪ ਹੀ ਕੁਹਾੜੀ ਮਾਰ ਲਈ ਹੈ ਇਹ ਐਸੀ ਭਾਈਚਾਰੇ ਵਾਲਾ ਬਿਆਨ ਦੇ ਕੇ?
ਦੇਖੋ, ਮੈਨੂੰ ਇਹ ਨਹੀਂ ਲੱਗਦਾ।
ਹੂੰ
ਦੇਖੋ, ਜਿਹੜੀ ਮੈਂ ਆਪਣੀ ਪਹਿਲਾਂ ਆਪਾਂ ਗੱਲ ਕੀਤੀ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਇਸ ਵੇਲੇ ਜਿਹੜਾ ਪੂਰਾ ਫੋਕਸ ਹੈ ਉਹ ਦਲਿਤ ਵੋਟ ਦੇ ਉੱਤੇ ਹੈ, ਔਰ ਪਿਛਲੇ ਸਮੇਂ ਦੇ ਵਿੱਚ ਜਿਹੜਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਿਹੜੇ ਬਿਆਨ ਦਿੱਤੇ ਹੈ, ਦਲਿਤਾਂ ਬਾਰੇ ਜਿਹੜੇ ਬਿਆਨ ਦਿੱਤੇ ਹੈ, ਉਹਦਾ ਪਾਰਟੀ ਨੂੰ ਨੁਕਸਾਨ ਹੋਇਆ ਹੈ, ਠੀਕ ਹੈ।
ਹਾਂਜੀ। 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 ਹੋਇਆ।
ਤੇ ਪਾਰਟੀ ਨੂੰ ਚਾਹੀਦੀ ਇੱਕ ਐਸੇ ਤਰ੍ਹਾਂ ਦੀ ਪਲੈਨਿੰਗ ਚਾਹੀਦੀ ਸੀ ਕਿ ਜਿਹੜੀ ਐਸੇ ਤਰ੍ਹਾਂ ਦੀ ਦਾ ਹੀ ਲੀਡਰ ਚਾਹੀਦਾ ਸੀ ਜਿਹੜਾ ਦਲਿਤ ਵੋਟ ਨੂੰ ਕਾਂਗਰਸ ਦੇ ਨੇੜੇ ਲਿਆ ਸਕੇ, ਦਲਿਤ ਵੋਟ ਨੂੰ ਕਾਂਗਰਸ ਦੇ ਨਾਲ ਲਿਆ ਸਕੇ।
ਹੂੰ
ਹੁਣ ਜਦੋਂ ਬੀਜੇਪੀ ਸਟ੍ਰੈਟਜੀ ਤੇ ਲੱਗੀ ਹੋਈ ਹੈ, ਠੀਕ ਹੈ ਨਾ, ਤੇ
ਹਾਂਜੀ।
ਉਦੋਂ ਤੁਸੀਂ ਇਸ ਬਿਆਨ ਨੂੰ ਕਿਵੇਂ ਗਲਤ ਕਹਿ ਸਕਦੇ ਹੋ?
ਹੂੰ।
ਕਾਂਗਰਸ ਜਿਹੜੀ ਕਾਂਗਰਸ ਪਾਰਟੀ ਹੈ, ਕਾਂਗਰਸ ਪਾਰਟੀ ਨੂੰ ਤਾਂ ਇਹ ਗੱਲ ਨੂੰ ਸੈਲੀਬ੍ਰੇਟ ਕਰਨਾ ਚਾਹੀਦਾ ਸੀਗਾ
ਹੂੰ।
ਕਿ ਉਹਨਾਂ ਦਾ ਲੀਡਰ ਇਹ ਕਹਿ ਰਿਹਾ ਕਿ ਕਿ ਦਲਿਤਾਂ ਨੂੰ ਉਹਦੇ ਉਹਨਾਂ ਦੇ ਜਿੰਨਾ ਉਹਨਾਂ ਦੀ ਪਾਪੂਲੇਸ਼ਨ ਹੈ ਉਹਦੇ ਹਿਸਾਬ ਨਾਲ ਜਿਹੜੀ ਹੈ ਉਹ ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਮਿਲਣੀ ਚਾਹੀਦੀ ਹੈ, ਠੀਕ ਹੈ, ਜਿਹੜੀ ਕਿ ਨਹੀਂ ਜਿਹੜੀ ਕਿ ਨਹੀਂ ਮਿਲ ਰਹੀ।
ਮਿਲਣੀ ਚਾਹੀਦੀ।
ਹੁਣ ਰਾਹੁਲ ਗਾਂਧੀ ਵੀ ਤਾਂ ਇਹੀ ਗੱਲ ਪ੍ਰਚਾਰਦਾ ਕਿ ਦਲਿਤਾਂ ਨੂੰ ਜਿਹੜੇ ਹਾਂ ਹਾਂ ਦਲਿਤ ਜਿਹੜੇ ਨੇ, ਆਦੀਵਾਸੀ ਨੇ, ਘੱਟ ਗਿਣਤੀ ਨੇ, ਵੀ ਉਹਨਾਂ ਨੂੰ ਰਿਪਰੈਜ਼ੈਂਟੇਸ਼ਨ, ਕਾਂਗਰਸ ਦੇ ਸੰਵਿਧਾਨ ਦਾ ਪਾਰਟ ਹੈ ਇਹ,
ਹਾਂਜੀ। ਹੂੰ, ਕਈਆਂ ਕਮਜ਼ੋਰ ਵਰਗ ਦੇ ਜਿਹੜੇ ਹੈਗੇ ਨੇ, ਘੱਟ ਗਿਣਤੀਆਂ। ਹਾਂਜੀ। ਹਾਂਜੀ, ਇਹੀ ਮੇਨ ਉਹਨਾਂ ਦਾ ਹੈਗਾ।
ਠੀਕ। ਤੇ ਤੇ ਉਹਨਾਂ ਨੇ ਚੰਨੀ ਚੰਨੀ ਸਾਹਿਬ ਨੇ ਉਹ ਤੋਂ ਬਾਹਰ ਕੀ ਕਹਿ ਦਿੱਤਾ? ਇਹੀ ਗੱਲ ਕਹੀ ਨਾ ਕਿ ਦਲਿਤਾਂ ਨੂੰ ਰਿਪਰੈਜ਼ੈਂਟੇਸ਼ਨ ਦਿਓ।
ਹਾਂਜੀ। ਕਈ ਬੇਸ਼ੱਕ ਉਹਨਾਂ ਨੇ ਇਹੀ ਗੱਲ ਆ, ਪਰ ਉਸ ਗੱਲ ਨੂੰ ਫੜ ਕੇ ਬਹਿ ਗਏ ਨਾ, ਉਹਨਾਂ ਨੂੰ ਉਸੇ ਗੱਲ ਤੇ ਟਾਰਗੇਟ ਕੀਤਾ ਜਾ ਰਿਹਾ ਵੀ ਇਹ ਐਂ ਕਹਿ ਰਹੇ ਨੇ, ਐਂ ਕਹਿ ਰਹੇ ਨੇ।
ਉਹ ਫਿਰ ਸਾਜ਼ਿਸ਼ ਬਣਾ ਲਈ ਨਾ ਉਹਦੇ ਖਿਲਾਫ, ਇੱਕ ਇੱਕ ਉਹਨਾਂ ਦੇ ਖਿਲਾਫ ਸਾਜ਼ਿਸ਼ ਬਣ ਗਈ, ਉਹ ਉਸ ਉਹਨੂੰ ਉਸ ਤਰੀਕੇ ਦੇ ਨਾਲ ਇੱਕ ਸਾਜ਼ਿਸ਼ ਦੇ ਰੂਪ ਪੇਸ਼ ਕੀਤਾ ਗਿਆ।
ਹਾਂਜੀ।
ਹੁਣ ਜੇ ਬੰਦਾ, ਇੱਕ ਗੱਲ ਦੱਸੋ, ਜੇ ਕੋਈ ਲੀਡਰ ਆਪਣੀ ਪਾਰਟੀ ਦੀ ਇੰਟਰਨਲ ਮੀਟਿੰਗ ਦੇ ਵਿੱਚ ਨਹੀਂ ਕੋਈ ਗੱਲ ਰੱਖ ਸਕਦਾ ਤਾਂ ਉਹ ਕਿੱਥੇ ਰੱਖੇਗਾ?
ਬਿਲਕੁਲ।
ਹੁਣ ਇਹ ਕੋਈ ਚੰਨੀ ਸਾਹਿਬ ਨੇ ਜਿਹੜੀ ਗੱਲ ਕਹੀ ਸੀ, ਉਹਨਾਂ ਨੇ ਕੋਈ ਮੀਡੀਆ ਪਲੇਟਫਾਰਮ ਤੇ ਥੋੜ੍ਹਾ ਕਹੀ, ਉਹਨਾਂ ਨੇ ਕਿਸੇ ਇੰਟਰਵਿਊ 'ਚ ਥੋੜ੍ਹਾ ਕਹੀ, ਉਹਨਾਂ ਨੇ ਪਾਰਟੀ ਦੇ ਐਸਸੀ ਸੈੱਲ ਦੀ ਲੀਡਰਸ਼ਿਪ ਜਿਹੜੀ ਆਈ ਸੀਗੀ ਉਹਨਾਂ ਦੇ ਅੱਗੇ ਇਹ ਗੱਲ ਰੱਖੀ।
ਹਾਂਜੀ। ਹੂੰ। ਹੂੰ। ਹੂੰ।
ਸਜ਼ਾ ਤਾਂ ਉਸ ਬੰਦੇ ਨੂੰ ਹੋਣੀ ਚਾਹੀਦੀ ਸੀ ਜਿਹਨੇ ਉਹ ਵੀਡੀਓ ਲੀਕ ਕੀਤੀ।
ਹਾਂ।
ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਪਾਰਟੀ ਦੇ ਪ੍ਰਧਾਨ ਹੈ, ਠੀਕ ਹੈ, ਉਹ ਉਹਨਾਂ ਨੂੰ ਜਵਾਬਦੇਹੀ ਤਾਂ ਉਹਨਾਂ ਦੀ ਹੋਣੀ ਚਾਹੀਦੀ ਕਿ ਇੰਟਰਨਲ ਮੀਟਿੰਗ ਦੀ ਵੀਡੀਓ ਕਿਵੇਂ ਕਿਵੇਂ ਲੀਕ ਹੋਈ, ਕਿਹਨੇ ਲੀਕ ਕੀਤੀ, ਉਹ ਕਿਸ ਮਕਸਦ ਨਾਲ ਲੀਕ ਕੀਤੀ ਉਹ।
ਹਾਂਜੀ। ਹੂੰ। ਕਿਵੇਂ ਲੀਕ ਹੋਈ? ਹੂੰ। ਆਪਣੀ ਪਾਰਟੀ ਦੇ ਖਿਲਾਫ ਹੀ ਉਹ ਕਰੀ ਜਾਂਦੇ ਨੇ ਇਹ।
ਬਿਲਕੁਲ ਸਿਰਫ ਆਪਣੇ ਸੌੜੇ ਹਿੱਤਾਂ ਵਾਸਤੇ ਵੀ ਤੁਸੀਂ ਤੁਹਾਨੂੰ ਬੋਲਣ ਲੱਗਿਆਂ ਨੂੰ ਪਤਾ ਨਹੀਂ ਲੱਗਦਾ ਤੁਸੀਂ ਕੀ ਕੀ ਬੋਲਦੇ ਹੋ, ਤੁਹਾਡੇ ਬਿਆਨਾਂ ਕਰਕੇ ਪਾਰਟੀ ਦੀ ਪਾਰਟੀ ਦੀ ਪਾਰਟੀ ਦੀ ਦਿੱਖ ਕਿੰਨੀ ਖਰਾਬ ਹੋ ਗਈ।
ਹੂੰ। ਛਵੀ ਖਰਾਬ ਹੋ ਰਹੀ ਹੈ।
ਤਰਨ ਤਾਰਨ ਵਰਗੀ ਸੀਟ ਜਿਹੜੀ ਤੁਹਾਡੀ ਪਾਰਟੀ ਜਿੱਤੀ ਹੈ, ਜਿੱਥੇ ਤੁਸੀਂ ਦੂਏ ਹਮੇਸ਼ਾ ਦੂਜੇ ਨੰਬਰ ਤੇ ਰਹਿੰਦੇ, ਉਹ ਤੁਸੀਂ ਚੌਥੇ ਨੰਬਰ ਤੇ ਚਲੇ ਗਏ।
ਹੂੰ। ਹੂੰ।
ਤੁਹਾਡੇ ਬਿਆਨਾਂ ਦੀ ਤੁਸੀਂ ਕੀ ਗੱਲ ਕਹਿ ਰਹੇ ਹੋ ਉਹਦੀ ਘੱਟ ਗੱਲ ਹੁੰਦੀ, ਤੁਹਾਡੀ ਜਿਹੜੀ ਜ਼ਬਾਨ ਬਾਰ-ਬਾਰ ਫਿਸਲਦੀ ਹੈ ਉਹਦੀ ਜ਼ਿਆਦਾ ਗੱਲ ਹੁੰਦੀ ਹੈ।
ਜ਼ਿਆਦਾ।
ਤੇ ਤੁਸੀਂ ਮਤਲਬ ਫਿਰ ਜੇ ਕੋਈ ਲੀਡਰ ਤੁਹਾਡੀ ਤੁਹਾਡੀ ਪਾਰਟੀ ਤੁਹਾਨੂੰ ਤਾਂ ਸਗੋਂ ਸਪੋਰਟ ਕਰਨਾ ਚਾਹੀਦਾ ਸੀਗਾ, ਪਰ ਇਹ ਹੈਗਾ ਕਿ ਵੀ ਜੇ ਇਹ ਪ੍ਰਧਾਨ ਬਣ ਗਿਆ, ਇਹ ਕਾਂਗਰਸੀ ਦੀ ਐਕਚੁਅਲੀ ਇਹੀ ਪ੍ਰੋਬਲਮ ਹੈ ਕਾਂਗਰਸੀਆਂ ਦੀ।
ਬਿਲਕੁਲ।
ਫਿਰ ਤੁਸੀਂ ਜਿਹੜੇ ਹਾਈ ਕਮਾਂਡ ਨੂੰ ਹਾਈ ਕਮਾਂਡ ਨੇ ਇਹਨੂੰ ਇਹਨੂੰ ਮੁੱਦੇ ਨੂੰ ਜਿਸ ਤਰੀਕੇ ਨਾਲ ਲਿਆ, ਉਹ ਸਾਰੀ ਮੀਟਿੰਗ ਮਤਲਬ ਦਾ ਜਵਾਬ ਹੀ ਇੱਕ ਜਿਹੜਾ ਮੀਡੀਆ ਦੇ ਬਾਹਰ ਆਇਆ ਆਇਆ ਕਿ ਚੰਨੀ ਦੇ ਚੰਨੀ ਨਾਲ ਮਾੜੀ ਹੋ ਗਈ ਜੀ, ਚੰਨੀ ਨਾਲ ਚੰਨੀ ਨੂੰ ਜਿਹੜਾ ਹੈ ਚੁੱਪ ਕਰਾ ਕੇ ਚੁੱਪ ਕਰਾ ਦਿੱਤਾ ਗਿਆ, ਜਾਂ ਚੰਨੀ ਨੂੰ ਜਿਹੜਾ ਹੈ ਉਹ ਉਹ ਇੱਕ ਝਾੜ ਪਾ ਦਿੱਤੀ ਗਈ ਹੈ ਨਾ।
ਹੂੰ। ਚੁੱਪ ਕਰਾ। ਹੂੰ।
ਤੋ ਇਹੀ ਗੱਲ ਹੋਈ ਨਾ, ਇਹ ਪਾਰਟੀ ਜਿਹੜੀ ਹੈ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਵਰਗਾ ਲੀਡਰ ਜਿਹੜਾ ਲਗਾਤਾਰ ਬਿਆਨਾਂ ਬਿਆਨਬਾਜ਼ੀਆਂ ਕਰਕੇ ਵਿਵਾਦਾਂ 'ਚ ਘਿਰਿਆ ਹੋਇਆ ਹੈ, ਉਹਨੂੰ ਉਹਨੂੰ ਉਹਦੇ ਬਾਰੇ ਤੁਸੀਂ ਕਹਿ ਰਹੇ ਹੋ ਕਿ ਨਹੀਂ ਜੀ, ਕੋਈ ਲੀਡਰਸ਼ਿਪ ਬਦਲਾਅ ਨਹੀਂ ਹੋਏਗਾ।
ਹਾਂਜੀ। ਟਰੋਲ ਹੋ ਰਹੇ ਆ, ਹੂੰ।
ਇਹਦਾ ਇਹੀ ਮਤਲਬ ਨਾ, ਮੀਡੀਆ 'ਚ ਕੀ ਇੰਪ੍ਰੈਸ਼ਨ ਦਿੱਤਾ ਫਿਰ ਤੁਸੀਂ, ਉਸ ਮੀਟਿੰਗ ਦਾ ਕੀ ਇੰਪ੍ਰੈਸ਼ਨ ਆਇਆ, ਹਨਾ?
ਹਾਂਜੀ, ਬਿਲਕੁਲ। ਕੋਈ ਸਿੱਟਾ ਨਿਕਲਿਆ ਨਹੀਂ ਖਾਸ ਉਹਦਾ। ਹੂੰ।
ਤੋ ਇਹ ਮੈਂ ਮੈਨੂੰ ਤਾਂ ਲੱਗ ਰਿਹਾ ਕਿ ਚੰਨੀ ਦਾ ਸਟ੍ਰੈਟਜੀਕਲੀ ਬਹੁਤ ਸੋਹਣਾ ਬਿਆਨ ਸੀਗਾ ਇਹ, ਉਹਨਾਂ ਨੇ ਬਹੁਤ ਸਹੀ ਬਿਆਨ ਦਿੱਤਾ ਸੀਗਾ।
ਹਾਂਜੀ।
ਇਹਦੇ ਨਾਲ, ਇਸ ਇੱਕ ਬਿਆਨ ਦੇ ਨਾਲ ਜਿਹੜੀ ਦਲਿਤ ਭਾਈਚਾਰੇ ਦੇ ਵਿੱਚ ਕਿਸ ਤਰ੍ਹਾਂ ਦਾ ਮੈਸੇਜ ਜਾਣਾ ਸੀ ਕਿ ਦੇਖੋ ਜੀ, ਚੰਨੀ ਸਾਡੀ ਗੱਲ ਕਰ ਰਿਹਾ, ਸਾਡੇ ਬਾਰੇ ਗੱਲ ਕਰ ਰਿਹਾ, ਸਾਡੇ ਬਾਰੇ ਸੋਚ ਰਿਹਾ, ਹੈਨਾ?
ਬਿਲਕੁਲ, ਵੀ ਸਾਡੇ ਬਾਰੇ ਸੋਚ ਰਹੇ, ਸਾਡੀ ਗੱਲ ਕਰ ਰਹੇ। ਹਾਂਜੀ।
ਪਰ ਇਹਨੂੰ ਉਲਟਾ
ਨੈਗੇਟਿਵ ਨਰੇਟ ਕੀਤਾ ਗਿਆ ਉਹਨੂੰ ਨਾ।
ਨੈਗੇਟਿਵਲੀ ਉਹਨੂੰ ਇੱਕ ਵਰਤਾਂਤ ਸਿਰਜ ਦਿੱਤਾ ਚੰਨੀ ਦੇ ਖਿਲਾਫ, ਹੈਨਾ?
ਹੂੰ। ਹਾਂਜੀ, ਵਰਤਾਂਤ ਸਿਰ ਦਿੱਤਾ।
ਤੇ ਇਹੀ ਮਤਲਬ ਜਿਹੜਾ ਹੈ ਉਹ ਨੁਕਸਾਨ ਬਣਨਾ। ਮੈਂ ਨਹੀਂ ਮੰਨਦਾ ਇਸ ਗੱਲ ਨੂੰ ਕਿ ਚੰਨੀ ਨੇ ਪੈਰਾਂ ਪਰ ਆਪ ਕੁਹਾੜੀ ਮਾਰੀ। ਮੈਂ ਇਹ ਮੇਰਾ ਇਹ ਮੰਨਣਾ ਹੈ ਕਿ ਚੰਨੀ ਦੇ ਖਿਲਾਫ ਇਸ ਬਿਆਨ ਨੂੰ ਆਧਾਰ ਬਣਾ ਕੇ ਪਾਰਟੀ ਦੇ ਅੰਦਰੋਂ ਇੱਕ ਸਾਜ਼ਿਸ਼ ਹੋਈ ਤੇ ਹਾਈ ਕਮਾਂਡ ਨੂੰ ਗੁੰਮਰਾਹ ਕੀਤਾ ਗਿਆ ਤੇ ਹਾਈ ਕਮਾਂਡ ਉਸ ਇਹ ਜਿਹੜਾ ਗਰੁੱਪ ਗਰੁੱਪ ਬਣਿਆ ਹੋਇਆ ਉਹਦੇ ਝਾਂਸੇ ਦੇ ਵਿੱਚ ਆ ਗਈ।
ਤੇ ਹਾਈ ਕਮਾਂਡ ਨੂੰ ਆਪ ਵੀ ਤਾਂ ਪਤਾ ਹੋਣਾ ਚਾਹੀਦਾ ਕਿ ਸਾਡੀ ਪਾਰਟੀ ਨੂੰ ਨੁਕਸਾਨ ਹੋ ਰਿਹਾ। ਉਹ ਇੱਕ ਨਾਨ ਬਾਇਸ ਹੋ ਕੇ ਚੀਜ਼ ਨੂੰ ਦੇਖਣ ਨਾ ਕਿ ਨਾ ਕਿ ਇੱਦਾਂ ਕੀ।
ਪਾਰਟੀ ਦੇ ਹਾਈ ਕਮਾਂਡ ਦੇ ਜਿਹੜੇ ਅੱਖ ਔਰ ਕੰਨ ਹੈ, ਉਹ ਪਾਰਟੀ ਦੇ ਮਾਮਲਿਆਂ ਦੇ ਇੰਚਾਰਜ ਹੁੰਦੇ। ਭੁਪੇਸ਼ ਬਘੇਲ ਭੁਪੇਸ਼ ਬਘੇਲ ਬਾਰੇ ਮੈਂ ਤੁਹਾਨੂੰ ਦੱਸ ਦਿੱਤਾ ਕਿ ਉਹ ਕਿਹਦੇ ਕਿਹਦੇ ਢੇਹੇ ਚੜਿਆ ਹੋਇਆ, ਹਨਾ?
ਹੂੰ। ਹਾਂਜੀ। ਕਿਹਦੀ ਗੱਡੀ 'ਚ ਬਹਿ ਕੇ ਗਏ ਆ। ਹੂੰ।
ਹਾਈ ਕਮਾਂਡ ਨੇ ਤਾਂ ਉਹਦੀ ਜੋ ਉਹ ਫੀਡਬੈਕ ਦੇ ਰਿਹਾ ਉਹਦੀ ਗੱਲ ਹੋਊਗੀ ਨਾ।
ਹੂੰ, ਹੂੰ।
ਮਤਲਬ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਭੁਪੇਸ਼ ਬਘੇਲ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਉਹਨਾਂ ਨੇ ਪਹਿਲਾਂ ਮੀਟਿੰਗ ਕਰ ਲਈ ਤੇ ਚੰਨੀ ਨੂੰ ਤਾਂ ਗੱਲ ਕਹਿਣ ਦਾ ਉਦੋਂ ਮੌਕਾ ਹੀ ਨਹੀਂ ਬਾਅਦ ਚ ਉਦੋਂ ਦਿੱਤਾ ਗਿਆ।
ਪਹਿਲਾਂ ਕਰ ਲਈ।
ਤੇ ਕਈ ਤਾਂ ਇਹ ਕਹਿ ਰਹੇ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ, ਮਤਲਬ ਹੁਣ ਭਾਵੇਂ ਲਾਈਟਰ ਸਾਈਡ ਹੀ ਹੈ, ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਡੀ ਦੇ ਵਿੱਚ ਹੀ ਸਾਜ਼ਿਸ਼ ਹੋ ਗਈ ਚੰਨੀ ਦੇ ਖਿਲਾਫ, ਵੀ ਮੀਟਿੰਗ 'ਚ ਜਾ ਕੇ ਕੀ ਸਟ੍ਰੈਟਜੀ ਬਣਾਉਣੀ, ਕਿੱਦਾਂ ਬਣਾਉਣੀ, ਕਿੱਦਾਂ ਕਿੱਦਾਂ ਬੈਠਣ ਬੈਠਣਗੇ ਬੰਦੇ, ਉਹ ਸਾਰਾ ਕੁਝ ਉਹਨੂੰ ਫਿਰ ਉਸ ਤਰੀਕੇ ਨਾਲ ਹਵਾ ਦਿੱਤੀ ਗਈ ਕਿ ਜੀ ਚੰਨੀ ਦੇਖ ਲਓ ਬਿਲਕੁਲ ਲਾਸਟ 'ਚ ਬਿਠਾਇਆ ਸੀਗਾ, ਚੰਨੀ ਨੂੰ ਜਿਹੜਾ ਹੈ ਰਾਹੁਲ ਗਾਂਧੀ ਤੋਂ ਦੂਰ ਰੱਖਿਆ, ਰਾਹੁਲ ਗਾਂਧੀ ਨਾਰਾਜ਼ ਸੀ, ਇਹ ਸੀ, ਹੈ ਨਾ?
ਅਨੁਕਸ ਹਾਂਜੀ। ਹੂੰ। ਇਹ ਤਾਂ ਆਪਣੀ ਪਾਰਟੀ ਦੀ ਆ, ਉਹ ਲੱਤਾਂ ਖਿੱਚੀ ਜਾਂਦੇ ਬੰਦਿਆਂ ਦੀਆਂ ਤੇ ਫਿਰ ਦੂਜਿਆਂ ਖਿਲਾਫ ਕੀ ਲੜਨਗੇ ਹੁਣ ਇਸ ਹਿਸਾਬ ਨਾਲ।
ਤਾਂ ਇਹੀ ਇਹੀ ਤਾਂ ਗੱਲ ਹੈ ਵੀ ਕਾਂਗਰਸ
ਇਹੀ ਇਹ ਸਮਝਣ ਦੀ ਲੋੜ ਹੈ ਉਹਨਾਂ ਨੂੰ।
ਉਹ ਉਹ ਇੱਕ ਇੱਕ ਗੀਤ ਨਹੀਂ ਹੈਗਾ ਵੀ ਤੇਰੇ ਵਰਗੇ ਸੱਜਣ ਦੇ ਹੁੰਦੇ ਆ ਵੀ ਬੈਰੀਆਂ ਦੀ ਲੋੜ ਕੋਈ ਨਾ, ਹੈ ਨਾ?
ਲੋੜ ਕੋਈ ਹਾਂ।
ਤੋ ਚੰਨੀ ਨੂੰ ਤਾਂ ਉਹ ਗਾਣਾ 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 ਚਾਹੀਦਾ ਅੱਜ ਕੱਲ੍ਹ, ਹੈ ਨਾ?
ਗਾਣਾ ਚਾਹੀਦਾ।
ਤੇ ਉਹਨਾਂ ਨੂੰ ਮਤਲਬ ਕਾਂਗਰਸ ਦੀ ਪ੍ਰੋਬਲਮ ਇਹੀ ਹੈ ਨਾ, ਮਤਲਬ ਉਸ ਮੀਟਿੰਗ ਦੇ ਵਿੱਚ ਇੱਥੋਂ ਲਾ ਤੁਸੀਂ ਆਈਡੀਆ ਲਾ ਲਓ ਕਿ ਹਾਈ ਕਮਾਂਡ ਕਿੰਨੀ ਕੁ ਆਪਣੇ ਆਪ ਨੂੰ ਮਤਲਬ ਉਹਨਾਂ ਨੇ ਇਹਦੇ ਤੇ ਹੋਮਵਰਕ ਕੀਤਾ ਹੋਏਗਾ ਕਿ ਉਸ ਮੀਟਿੰਗ ਦੇ ਵਿੱਚ ਜਿਹੜਾ ਇੱਕ ਲੀਡਰ ਬਿਠਾਇਆ ਹੋਇਆ ਸੀਗਾ ਉਹ ਤਿੰਨ ਚਾਰ ਮਹੀਨੇ ਪਹਿਲਾਂ ਭਾਰਤੀ ਜਨਤਾ ਪਾਰਟੀ ਚੱਲਿਆ ਸੀ ਤੇ ਕਹਿੰਦੇ ਰਾਜਪੁਰੇ ਤੋਂ ਵਾਪਸ ਮੁੜ ਕੇ ਗਿਆ।
ਹੂੰ। ਹੂੰ।
ਉਹ ਉਸ ਉਸ ਲੀਡਰ ਉਹ ਉਹ ਲੀਡਰ ਉਸ ਉਹਦੇ 'ਚ ਬੈਠਾ ਸੀ।
ਉਹ ਬੰਦਾ ਉੱਥੇ ਬਿਠਾਇਆ।
ਠੀਕ ਹੈ ਨਾ, ਔਰ ਉਹਨੂੰ ਪ੍ਰਧਾਨਗੀ ਦੇਣ ਤੱਕ ਦੀਆਂ ਗੱਲਾਂ ਹੋ ਰਹੀਆਂ। ਇੱਥੋਂ ਪਤਾ ਲੱਗਦਾ ਨਾ ਕਿ ਪਾਰਟੀ ਕਿਸ ਤਰ੍ਹਾਂ ਕੰਮ ਕਰਦੀ ਹੈ ਤੇ ਕਿਸ ਲੈਵਲ ਦਾ ਕੰਮ ਕਰਦੀ ਹੈ।
ਹੂੰ।
ਤੇ ਇਹੀ ਕਾਂਗਰਸ ਦੀ ਪ੍ਰੋਬਲਮ ਹੈ।
ਤੇ ਇਹਨਾਂ ਸਾਰੀਆਂ ਚੀਜ਼ਾਂ ਚੋਂ ਨਿਕਲਣ ਲਈ ਜਾਂ ਡੀਲ ਕਰਨ ਲਈ ਕੀ ਲੱਗਦਾ ਤੁਹਾਨੂੰ ਕਾਂਗਰਸ ਦੀ ਕੀ ਰਣਨੀਤੀ ਹੋਣੀ ਚਾਹੀਦੀ ਹੈ? ਤੇ ਜਿੱਦਾਂ ਇਹਨਾਂ ਨੇ ਚੰਨੀ ਨੂੰ ਚੁੱਪ ਕਰਵਾ ਦਿੱਤਾ ਆ, ਤੇ ਐਦਾਂ ਨਹੀਂ ਲੱਗਦਾ ਵੀ ਇੱਕ ਬਹੁਤ ਵਧੀਆ ਪਲੇਅਰ ਜਿਹੜਾ ਆ ਉਹਨੂੰ ਬਾਹਰ ਕਰ ਦਿੱਤਾ ਗਿਆ ਵਾ ਗੇਮ ਚੋਂ?
ਹਾਂ ਬਿਲਕੁਲ, ਬਾਹਰ ਕਰਨ ਦੀ ਕੋਸ਼ਿਸ਼ ਦੇਖੋ ਉਹ,
ਕੋਸ਼ਿਸ਼ ਕਰ ਰਹੇ ਆ, ਪਰ ਉਹ ਬਾਹਰ ਹੋਣਾ ਨਹੀਂ ਚਾਹੁੰਦਾ, ਜਾਂ ਫਿਰ ਉਹ ਆਪਣੀ ਪਾਰਟੀ ਨਾਲ ਇੰਨਾ ਪਿਆਰ ਆ ਉਹਦਾ, ਪਰ ਕੋਸ਼ਿਸ਼ ਤਾਂ ਇਹੀ ਕਰ ਰਹੇ, ਜਿਹੜਾ ਵਰਤਾਂਤ ਸਿਰਜ ਰਹੇ ਆ ਇਹ ਬੇਸਿਕਲੀ।
ਹਾਂ ਉਹ ਸਾਡੇ ਦੇਖੋ ਗੱਲ ਇਹ ਹੁੰਦੀ ਹੈ ਕਿ ਤੁਸੀਂ ਕਿਸੇ ਬੰਦੇ ਨੂੰ ਆ ਉਹਨੂੰ ਕਿੰਨੀ ਕੁ ਦੇਰ ਕਬ ਉਹ ਕਰ ਲਓਗੇ, ਦਬਾਉਂਗੇ ਦਬਾਉਂਗੇ ਕਿੰਨੀ ਕੁ ਦੇਰ ਦਬਾ ਲਓਗੇ?
ਦਬਾ ਲਉਂਗੇ। ਹੂੰ।
ਇੱਕ ਉਹ ਨਿਊਟਨ ਦਾ ਲਾ ਨਹੀਂ ਹੈ, there is equal action and reaction, ਤੇ ਉਸੇ ਤਰ੍ਹਾਂ ਦਾ ਫਿਰ ਰਿਐਕਸ਼ਨ ਵੀ ਹੁੰਦਾ ਹੁੰਦਾ, ਠੀਕ ਹੈ ਨਾ।
ਹਾਂਜੀ। ਹਾਂਜੀ। ਹੂੰ।
ਚੰਨੀ ਹੋਣੀ ਭਾਵੇਂ ਚੁੱਪ ਕਰਕੇ ਇੱਕ ਡਿਸਪਲਿਨਡ ਪਾਰਟੀ ਫੋਰਸ ਹੋਣ ਦੇ, ਮਤਲਬ ਪਾਰਟੀ ਦਾ ਲੀਡਰ ਹੋਣ ਦੇ ਨਾਤੇ ਚੁੱਪ ਕਰਕੇ ਬਹਿ ਗਏ, ਉਹਨਾਂ ਨੇ ਉਸ ਤਰ੍ਹਾਂ ਕੋਈ ਗੱਲ ਨਹੀਂ ਕੀਤੀ, ਪਰ ਤੁਸੀਂ ਕਿੰਨੀ ਕੁ ਦੇਰ ਰੋਕ ਲਓਗੇ ਉਹਨੂੰ?
ਹਾਂਜੀ। ਹੂੰ। ਹੂੰ।
ਦੇਖੋ ਜਿਸ ਤਰ੍ਹਾਂ ਦਾ ਖਲਾਰਾ ਪਾਰਟੀ ਦੇ ਵਿੱਚ ਪਿਆ ਹੋਇਆ, ਜਿਸ ਤਰ੍ਹਾਂ ਦੀ ਧੜੇਬੰਦੀ ਚੱਲ ਰਹੀ ਹੈ, ਉਹਦੇ ਨਾਲ ਕਾਂਗਰਸ ਦਾ ਜਿਹੜਾ ਹੈ ਵਕਤ ਨਹੀਂ ਚੱਲਣਾ, ਉਹਨਾਂ ਦੇ ਨਾਲ ਇਸ ਤਰ੍ਹਾਂ ਕੰਮ ਨਹੀਂ ਚੱਲਣਾ।
ਹੂੰ। ਹੂੰ।
ਉਹਦੇ ਵਾਸਤੇ ਉਹ ਧੜੇਬੰਦੀ ਖਤਮ ਕਰਨੀ ਪਏਗੀ।
ਹੂੰ। ਹੂੰ।
ਧੜੇਬੰਦੀ ਇਸ ਤਰ੍ਹਾਂ ਖਤਮ ਨਹੀਂ ਹੁੰਦੀ ਕਿ ਤੁਸੀਂ ਥਾਣੇਦਾਰਾਂ ਵਾਂਗੂ ਬੈਠੋ ਤੇ ਬੰਦਿਆਂ ਨੂੰ ਬੁਲਾਓ, ਕਹੇ ਵੀ ਚੁੱਪ ਕਰ ਜਾਓ, ਕੋਈ ਨਹੀਂ ਬੋਲੇਗਾ, ਤੇ ਵਾਪਸ ਭੇਜ ਦਿਓ।
ਹੂੰ।
ਇੱਦਾਂ ਥੋੜ੍ਹੇ ਹੁੰਦਾ। ਗੱਲ ਇਹ ਹੁੰਦੀ ਹੈ ਕਿ ਜਦੋਂ ਤੱਕ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ, ਜਿਹੜੇ ਹੁਣ ਜਿਹੜੇ ਚੰਨੀ ਦੇ ਖਿਲਾਫ ਜਿਨ੍ਹਾਂ ਨੇ ਸਾਜ਼ਿਸ਼ ਕੀਤੀ, ਪੋਲੀਟੀਕਲ ਸਾਜ਼ਿਸ਼ ਕੀਤੀ ਹੈ, ਜੇ ਉਹ ਇਹ ਇਹ ਸੋਚਦੇ ਨੇ ਕਿ ਸ਼ਾਇਦ ਉਹ ਇਕੱਲੇ ਇਲੈਕਸ਼ਨ ਜਿੱਤ ਲੈਣਗੇ, ਤਾਂ ਇੱਕ ਇਹ ਬੜੀ ਉਹਨਾਂ ਦੀ ਗਲਤ ਫਹਿਮੀ ਹੈ, ਠੀਕ ਹੈ ਨਾ।
ਹਾਂਜੀ। ਹੂੰ। ਹੂੰ।
ਪਿਛਲਾ ਪਿਛਲਾ ਇਲੈਕਸ਼ਨ ਜਿਹੜਾ ਹੈ ਉਹ ਕਾਂਗਰਸ ਹਾਰੀ ਕਿਉਂ? ਕਿਉਂਕਿ ਨਵਜੋਤ ਸਿੱਧੂ ਚੰਨੀ ਦੀਆਂ ਲੱਤਾਂ ਖਿੱਚਦਾ ਰਿਹਾ।
ਹੂੰ।
ਨਵਜੋਤ ਸਿੱਧੂ ਨੇ ਚਰਨਜੀਤ ਚੰਨੀ ਦਾ ਸਾਥ ਨਹੀਂ ਦਿੱਤਾ,
ਨਹੀਂ ਦਿੱਤਾ।
ਠੀਕ ਹੈ ਨਾ। ਚੰਨੀ ਨੇ ਨਵਜੋਤ ਸਿੱਧੂ ਦਾ ਸਾਥ ਨਹੀਂ ਦਿੱਤਾ।
ਹੂੰ।
ਇਸੇ ਧੜੇਬੰਦੀ ਚ ਮਾਰੇ ਗਏ ਕਿ ਇੱਕ ਇੰਪ੍ਰੈਸ਼ਨ ਚਲੇ ਜਾਂਦਾ ਨਾ ਕਿ ਹਾਂ ਲੋਕਾਂ 'ਚ ਚਲੇ ਜਾਂਦਾ ਕਿ ਯਾਰ ਇਹ ਤਾਂ ਆਪਸ ਵਿੱਚ ਆਪਸ ਆਪਸ 'ਚ ਨਹੀਂ ਬਣਦੀ, ਆਪਸ 'ਚ ਲੜੀ ਜਾਂਦੇ, ਇਹਨਾਂ ਨੂੰ ਵੋਟ ਪਾ ਕੇ ਵੋਟ ਖਰਾਬ ਕਰਨੀ ਹੈ।
ਹਾਂਜੀ, ਉਹ ਨੈਗੇਟਿਵ ਲੋਕਾਂ ਦੇ ਵਿੱਚ ਚਲੇ ਜਾਂਦਾ ਵਾ। ਆਪਸ 'ਚ ਨਹੀਂ ਬਣਦੀ ਇਹਨਾਂ ਦੀ। ਹੂੰ।
ਸੋ ਕਾਂਗਰਸ ਦੀ ਲੀਡਰਸ਼ਿਪ ਨੂੰ ਚਾਹੀਦਾ ਕਿ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ ਸਿਰ ਜੋੜ ਕੇ ਬੈਠੇ, ਆਪਸ ਵਿੱਚ ਮਤਭੇਦ ਸੁਲਝਾਏ, ਤੇ ਜਦੋਂ ਤੱਕ ਗਰਾਊਂਡ ਦੇ ਉੱਤੇ ਮਤਭੇਦ ਨਹੀਂ ਸੁਲਝਦੇ, ਇੱਕ ਤਾਂ ਹੁੰਦਾ ਨਾ ਵੀ ਕੋਈ ਤੁਸੀਂ ਐਕਸ਼ਨ ਕੀਤਾ, ਇੱਕ ਹੁੰਦਾ ਐਕਸ਼ਨ ਕਰਦੇ ਦਿਖਣਾ।
ਹੂੰ।
ਜਦੋਂ ਤੁਸੀਂ ਐਕਸ਼ਨ, ਜਦੋਂ ਪੰਜਾਬ ਦੀ ਲੀਡਰਸ਼ਿਪ ਆਪਣੇ ਮਤਭੇਦ ਮਿਟਾਉਂਦੀ ਦਿਖੇਗੀ ਲੋਕਾਂ ਨੂੰ, ਉਦੋਂ ਗੱਲ ਬਣੇਗੀ।
ਹੂੰ
ਉਹ ਕਹਿਣਗੇ ਵੀ, ਉਦੋਂ ਲੋਕ ਕਹਿਣਗੇ ਵੀ ਹਾਂ ਵੀ ਹੁਣ ਇਹ ਇਕੱਠੇ ਹੋ ਗਏ ਤੇ ਹੁਣ ਇਹ ਧਿਰ ਬਣ ਗਈ।
ਹੂੰ
ਅਦਰਵਾਈਜ਼ ਕਾਂਗਰਸ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਕਾਂਗਰਸ ਇਲੈਕਸ਼ਨ ਨਹੀਂ ਜਿੱਤਦੀ, ਕਿਸੇ ਹਾਲ 'ਚ ਨਹੀਂ ਜਿੱਤ ਸਕਦੀ। ਤੇ ਜੇ ਕਾਂਗਰਸ ਇਕੱਠੀ ਹੋ ਗਈ ਤੇ ਕਾਂਗਰਸ ਦੇ ਬਹੁਤ ਚਾਂਸਸ ਹੈ ਕਿ ਕਾਂਗਰਸ ਸਰਕਾਰ ਵੀ ਬਣਾ ਸਕਦੀ ਹੈ। ਅਜਿਹਾ ਨਹੀਂ ਹੈ ਕਿ ਕਾਂਗਰਸ ਦੇ ਵਿੱਚ ਕੋਈ ਮਤਲਬ ਗਰਾਊਂਡ ਦੇ ਉੱਤੇ ਉਹਦੀ ਕੋਈ ਘਾਟ ਹੈ, ਦੇਖੋ, ਆਮ ਆਦਮੀ ਪਾਰਟੀ ਨੇ ਪੰਜ ਸਾਲ ਪੰਜ ਸਾਲ ਦਾ ਰਾਜ ਕਰ ਲਿਆ, ਠੀਕ ਹੈ, ਔਰ ਦਸ ਦਸ ਬਾਰਾਂ ਸਾਲ ਤੋਂ ਮਤਲਬ ਇਹ ਪਾਰਟੀ ਹੋ ਗਈ ਹੈ।
ਘਾਟ ਨਹੀਂ ਹੈ। ਹਾਂਜੀ, ਆਈ ਐਗਜ਼ਿਸਟੈਂਸ 'ਚ, ਹਾਂਜੀ,
ਪਰ ਅਜੇ ਤੱਕ ਵੀ ਆਮ ਆਦਮੀ ਪਾਰਟੀ ਦਾ ਕਾਡਰ ਨਹੀਂ ਬਣਿਆ।
ਹੂੰ
ਅਜੇ ਤੱਕ ਪਾਰਟੀ ਜਿਹੜੀ ਹੈ ਨਾ ਵਲੰਟੀਅਰਸ ਤੇ ਬੇਸਡ ਹੈ।
ਹੂੰ
ਜਿਸ ਤਰ੍ਹਾਂ ਦੀ ਗਰਾਊਂਡ ਦੇ ਉੱਤੇ ਅਕਾਲੀ ਦਲ ਦੀ, ਅਕਾਲੀ ਦਲ ਦੇਖੋ ਕਿੰਨੇ ਸਾਲ ਤੋਂ ਸੱਤਾ ਤੋਂ ਬਾਹਰ ਹੈ, ਹੈ ਨਾ, ਬਾਰਾਂ ਤੋਂ ਬਾਹਰ ਹੈ ਉਹ, ਹੈ ਨਾ, ਨਹੀਂ ਬਾਰਾਂ ਤੋਂ ਨਹੀਂ ਸਤਾਰਾਂ ਤੋਂ, ਸਤਾਰਾਂ ਤੋਂ ਬਾਹਰ ਹੈ ਉਹ, ਸਤਾਰਾਂ ਤੋਂ ਬਾਹਰ ਹੈ ਉਹ।
ਹਾਂਜੀ, ਬਿਲਕੁਲ, ਹੂੰ ਸਤਾਰਾਂ ਤੋਂ ਸਤਾਰਾਂ
ਤੇ ਉਹਨਾਂ ਨੂੰ ਵੀ ਕਿੰਨੇ ਅੱਠ ਅੱਠ ਸਾਲ ਹੋ ਗਏ, ਅੱਠ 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 ਤੋਂ ਨੌ, ਅੱਠ ਨੌ ਨੌ ਸਾਲ ਹੋ ਗਏ, ਹੈ ਨਾ।
ਹੋ ਗਏ, ਹਾਂਜੀ ਹਾਂਜੀ,
ਤਾਂ ਅਜੇ ਵੀ ਅਕਾਲੀ ਦਲ ਦਾ ਇੰਨਾ ਉਹਨਾਂ ਦਾ ਗ੍ਰਾਫ ਡਾਊਨ ਵੀ ਹੋਇਆ, ਪਰ ਅਜੇ ਵੀ ਉਹਨਾਂ ਕੋਲ ਕਾਡਰ ਹੈ, ਠੀਕ ਹੈ ਨਾ।
ਹੈਗੇ, ਹੂੰ
ਸੋ ਕਾਂਗਰਸ ਦੀ ਸਟਰੈਂਥ ਇਹ ਹੈ ਕਿ ਕਾਂਗਰਸ ਕੋਲ ਗਰਾਊਂਡ ਤੇ ਹਰ ਪਿੰਡ ਦੇ ਵਿੱਚ ਵਰਕਰ ਹੈ, ਠੀਕ ਹੈ ਨਾ, ਔਰ ਵਰਕਰ ਵੀ ਡੈਡੀਕੇਟਿਡ ਵਰਕਰ ਹੈ।
ਹਾਂਜੀ, ਹਾਂਜੀ।
ਤੇ ਜੇ ਤੁਸੀਂ ਵਰਕਰ ਨੂੰ, ਲੀਡਰ ਦਾ ਤੁਹਾਡੇ ਆਪਸੀ ਲੜਾਈ 'ਚ ਉਲਝੇ ਹੋਏ ਹੈ, ਜੇ ਜੇ ਤੁਸੀਂ ਵਰਕਰ ਤੱਕ ਨਹੀਂ ਜਾਓਗੇ ਤੇ ਵਰਕਰ ਜਿਹੜਾ ਹੈ ਬੂਥ ਤੱਕ ਵੋਟ ਕਿਵੇਂ ਲੈ ਕੇ ਆਏਗਾ?
ਹੂੰ ਬਿਲਕੁਲ।
ਸੋ ਇਸ ਕਰਕੇ ਪਾਰਟੀ ਨੂੰ ਚਾਹੀਦਾ ਕਿ ਉਹ ਝਗੜਾ ਨਿਬੇੜੇ ਤੇ ਚਰਨਜੀਤ ਸਿੰਘ ਚੰਨੀ ਵਰਗੇ ਜਿਹੜੇ ਫੇਸ ਹੈ, ਹੋਰ ਕਈ ਫੇਸ ਹੈਗੇ ਆ, ਪ੍ਰਗਟ ਸਿੰਘ ਹੈ, ਪ੍ਰਗਟ ਸਿੰਘ ਕਿੰਨਾ ਅੱਛਾ ਫੇਸ ਹੈ।
ਹੂੰ ਹਾਂਜੀ, ਹਾਂਜੀ,
ਉਹਨਾਂ ਦੀ ਇੱਕ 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 ਜਿਹੜਾ ਇਮਾਨਦਾਰੀ ਨਾਲ ਔਰ ਦਿਆਨਤਦਾਰੀ, ਇੱਕ ਇੱਕ ਉਹਨਾਂ ਦਾ ਇਮੇਜ ਉਸ ਤਰ੍ਹਾਂ ਦਾ ਹੈ ਨਾ, ਹਾਕੀ ਦਾ ਕੈਪਟਨ ਰਹੇ ਆ ਉਹ, ਸੈਲੀਬ੍ਰਿਟੀ ਵੀ ਹੈ, ਹੈ ਨਾ, ਔਰ ਗੱਲ ਕਰਨ ਦਾ ਸਲੀਕਾ ਵੀ ਹੈ ਉਹਨਾਂ ਨੂੰ, ਹੈ ਨਾ।
ਹਾਂਜੀ ਹੂੰ ਹਾਂਜੀ ਹਾਂਜੀ, ਹੂੰ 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 ਹਾਂਜੀ, ਬਿਲਕੁਲ।
ਤੁਸੀਂ ਦੇਖੋ ਕਿ ਵਿਧਾਨ ਸਭਾ 'ਚ ਤੁਸੀਂ ਦੇਖਿਆ ਹਰੇਕ ਬੰਦੇ ਨੂੰ ਆਮ ਆਦਮੀ ਪਾਰਟੀ ਦੀ ਦੇ ਮੰਤਰੀਆਂ ਨੇ, ਲੀਡਰਾਂ ਨੇ ਉਂਗਲੀਆਂ ਕਰ ਕਰਕੇ ਮਤਲਬ ਉਹ ਕੀਤਾ,
ਹੂੰ
ਉਹਨਾਂ ਦੀ ਲੜਾਈ ਹੋਈ। ਪ੍ਰਗਟ ਸਿੰਘ ਨੂੰ ਭਾਜੀ ਕਹਿ ਕੇ ਬੋਲਦੇ ਸਾਰੇ,
ਹੂੰ
ਈਵਨ ਮੁੱਖ ਮੰਤਰੀ ਵੀ ਪ੍ਰਗਟ ਭਾਜੀ ਕਹਿ ਕੇ ਬੋਲਦੇ ਆ।
ਹੂੰ ਸੋਫਿਸਟੀਕੇਟਡ ਨੇ ਬਹੁਤ।
ਹਾਂ, ਹੁਣ ਪ੍ਰਗਟ ਸਿੰਘ ਵਰਗਾ ਬੰਦਾ ਤੁਸੀਂ ਖੂੰਜੇ ਲਾਇਆ ਹੋਇਆ, ਉਹਨੂੰ ਕਿਉਂ ਨਹੀਂ ਯੂਜ਼ ਕਰਦੇ?
ਹੂੰ
ਅੱਛਾ, ਹੋਰ ਕਿੰਨੇ ਲੀਡਰ ਹੈ? ਬਹੁਤ ਬਹੁਤ ਲੀਡਰ ਹੈ ਕਾਂਗਰਸ ਕੋਲ।
ਹਾਂਜੀ, ਹੂੰ
ਰਾਣਾ ਗੁਰਜੀਤ ਸਿੰਘ ਹੈ, ਹੈ ਨਾ। ਬਹੁਤ ਲੀਡਰਾਂ ਦੀ ਥੋੜ੍ਹੀ ਕਮੀ ਹੈ,
ਆਪਣੀ ਪ੍ਰਧਾਨਗੀ 'ਚ ਲੱਗੇ ਹੋਏ ਨਾ ਉਹ, ਬਈ
ਬਸ ਇਹ ਹੈਗਾ ਕਿ ਵੀ ਇਹ ਨਾ ਅੱਗੇ ਆ ਜਾਏ, ਇਹ ਨਾ ਅੱਗੇ ਆ ਜਾਏ, ਹਾਂ, ਇੱਕ ਦੂਜੇ ਨੂੰ ਇੱਕ ਦੂਜੇ ਨੂੰ ਮਤਲਬ ਖੁੱਡੇ ਲਾਣ ਲੈਣਾ, ਆਪ ਜਿੱਤਣ ਦੀ ਬਜਾਏ ਦੂਜੇ ਨੂੰ ਹਰਾਉਣਾ, ਇਹ ਕਾਂਗਰਸ ਦੀ ਜਿਹੜੇ ਲੀਡਰ ਹੈ, ਇਹ ਇਹਨਾਂ ਦਾ ਨਾ ਇੱਕ ਮਾਈਂਡ ਸੈਟ ਹੈ।
ਜੈਲਸੀ ਮਾਰ ਰਹੀ, ਟਾਰਗੇਟ ਕਰੀ ਜਾਂਦੇ ਕਿਸੇ ਨਾ ਕਿਸੇ ਚੀਜ਼। ਹੂੰ ਹੂੰ
ਇਸੇ ਕਰਕੇ ਕਾਂਗਰਸ ਨੂੰ ਬਾਰ-ਬਾਰ ਜਿਹੜਾ ਹੈ ਉਹ ਹਾਰ ਹਾਰ ਦਾ ਮੂੰਹ ਦੇਖਣਾ ਪਿਆ, ਤੇ ਜਦੋਂ ਵੀ ਕਾਂਗਰਸ ਹਾਰੀ ਹੈ, ਇਸੇ ਕਰਕੇ ਹਾਰੀ ਹੈ।
ਹਾਰ ਦਾ ਮੂੰਹ ਦੇਖਣਾ ਪੈਂਦਾ।
ਤੇ ਇਸ ਕਰਕੇ ਚਾਹੀਦਾ ਇਹ ਹੈ ਕਿ ਜਦੋਂ ਤੱਕ ਇਹ ਨਿਪਟਾਰਾ ਨਹੀਂ ਹੁੰਦਾ ਔਰ ਜਿਹੜੀ ਤੁਹਾਡੇ ਕੋਲ ਸਟੱਫ ਹੈਗਾ, ਜਿਹੜਾ ਤੁਹਾਡੇ ਕੋਲ ਤੁਹਾਡੇ ਲੀਡਰਸ ਹੈਗੇ ਆ, ਉਹਨਾਂ ਦੀ ਸਹੀ ਯੂਟਿਲਾਈਜੇਸ਼ਨ, ਚਾਹੇ ਉਹ ਚੰਨੀ ਹੋਣ ਜਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਹੈ, ਅਮਰਿੰਦਰ ਸਿੰਘ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦ ਸੁਖਜਿੰਦਰ ਸਿੰਘ ਰੰਧਾਵਾ, ਕਿੰਨੇ ਚਿਹਰੇ ਆ, ਹੈ ਨਾ?
ਹਾਂਜੀ। ਹੂੰ ਹਾਂਜੀ। ਬਹੁਤ ਚਿਹਰੇ ਨੇ, ਹਾਂਜੀ। ਹੂੰ
ਹੁਣ
ਇਕਜੁੱਟ ਹੋਣ ਦੀ ਲੋੜ ਆ ਉਹਨਾਂ ਨੂੰ, ਨਾ ਕਿ ਆਪਸ 'ਚ ਹੀ ਲੜ ਲੜ ਕੇ ਮਰੀ ਜਾਣ।
ਹਾਂ ਬਿਲਕੁਲ,
ਤੇ ਉਹ ਫਿਰ ਲੋਕਾਂ ਤੇ ਕੀ ਇੰਪੈਕਟ ਪੈਂਦਾ ਉਸ ਚੀਜ਼ ਦਾ।
ਲੋਕਾਂ ਤੇ ਇੰਪੈਕਟ, ਉਲਟਾ ਇੰਪੈਕਟ ਪੈਂਦਾ।
ਹੂੰ
ਤੇ ਉਹ ਜਦੋਂ ਤੱਕ ਨਹੀਂ ਹੁੰਦਾ ਤੇ ਉਦੋਂ ਤੱਕ ਇਹ ਗੱਲ ਇਹ ਇਹ ਮਤਲਬ ਜਿਹੜੀ ਚੰਨੀ ਦੇ ਖਿਲਾਫ ਇਹਨਾਂ ਨੇ ਜਿਸ ਤਰੀਕੇ ਦੀ ਇਹ ਹਵਾ ਬਣਾਈ ਹੈ ਜਾਂ ਜਿਸ ਤਰ੍ਹਾਂ ਦਾ ਵਰਤਾਂਤ ਘੜਿਆ ਹੈ, ਇਹ ਵਰਤਾਂਤ ਬਿਲਕੁਲ ਛੱਡਣਾ ਪਏਗਾ ਤੇ ਇਕੱਠੇ ਹੋ ਕੇ ਲੋਕਾਂ ਨੂੰ ਲੱਗਣਾ ਚਾਹੀਦਾ ਕਿ ਕਾਂਗਰਸ ਦੀ ਲੀਡਰਸ਼ਿਪ ਇੱਕ ਹੋ ਗਈ ਹੈ ਤੇ ਇਕੱਠੇ ਹੋ ਕੇ ਪ੍ਰਚਾਰ 'ਤੇ ਉਤਰਨਾ ਪਏਗਾ, ਤਾਂ ਗੱਲ ਬਣੇਗੀ।
ਹੂੰ।
ਅਦਰਵਾਈਜ਼ ਕਾਂਗਰਸ ਦਾ ਵੀ ਕੱਢਣ ਪਾਉਣ ਨੂੰ ਕੁਛ ਨਹੀਂ ਹੋਏਗਾ।